ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ।
ਹੁਣ ਅਗਲੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਕਿਹਨਾਂ ਧਰਮਾਂ ਦੀ ਰਾਖੀ ਲਈ ਜਿਹੜਾ ਹੈ ਕਾਨੂੰਨ ਲਿਆ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਬੇਸਿਕਲੀ ਤਾਂ ਜਿੱਦਾਂ ਮੈਂ ਕਹਿ ਰਿਹਾ ਨਾ ਕਿ ਸਿੱਖ ਧਰਮ ਦੀ ਦੀ ਇਸ ਲੋੜ ਚੋਂ ਇਹ ਉਪਜ ਰਿਹਾ, ਪਰ ਪਿਛਲੇ ਦਿਨਾਂ 'ਚ ਵੀ ਇਹ ਕਾਨੂੰਨ ਆਉਣ ਦੀ ਗੱਲ ਹੋ ਰਹੀ ਸੀ, ਪਰ ਇਸ ਲਈ ਨਹੀਂ ਸੀ ਆ ਸਕਿਆ ਕਿ ਕੇਵਲ ਸਿੱਖ ਧਰਮ ਦੀ ਰਾਖੀ ਹੀ ਕਿਉਂ, ਠੀਕ ਹੈ।
ਜੀ ਹੂੰ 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 ਜੀ।
ਤੇ ਫਿਰ ਇਹਨਾਂ ਨੇ ਉਹਦੇ ਵਿੱਚ ਸੋਧ ਕੀਤੀ, ਉਹਦੇ 'ਚ ਹਿੰਦੂ ਧਰਮ ਨੂੰ ਸ਼ਾਮਲ ਕੀਤਾ, ਉਹਦੇ 'ਚ ਮੁਸਲਮਾਨਾਂ ਨੂੰ ਸ਼ਾਮਲ ਕੀਤਾ, ਉਹਦੇ 'ਚ ਕ੍ਰਿਸਚੀਅਨ ਨੂੰ ਸ਼ਾਮਲ ਕੀਤਾ।
ਜੀ।
ਮੈਂ ਸਮਝਦਾ ਵੀ ਇਹ ਬਹੁਤ ਜ਼ਰੂਰੀ ਸੀ, ਚਲੋ ਸ਼ਾਮਲ ਕਰਨਾ ਚਾਹੀਦਾ।
ਹੂੰ
ਪਰ ਮੈਂ ਇੱਕ ਗੱਲ ਅਕਸਰ ਦੇਖੀ ਹੈ, ਪੰਜਾਬ ਦੇ ਹਰ ਵਿਅਕਤੀ ਨੇ ਦੇਖੀ ਹੈ, ਪੰਜਾਬ ਤੋਂ ਬਾਹਰ ਤਾਂ ਅਕਸਰ ਵਾਪਰਦੀ ਹੈ, ਪਰ ਪੰਜਾਬ ਦੀ ਗੱਲ ਕਰਦੇ ਹਾਂ।
ਜੀ।
ਪੰਜਾਬ ਦੇ ਨਦੀਆਂ ਨਾਲਿਆਂ ਦੇ ਕਿਨਾਰਿਆਂ ਤੇ ਅਸੀਂ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤਾਂ ਦੇਖਦੇ ਹਾਂ, ਕੈਲੰਡਰ ਦੇਖਦੇ ਹਾਂ, ਅਸੀਂ ਜਲ ਪ੍ਰਵਾਹ ਕਰ ਦਿੰਨੇ ਹਾਂ ਪੁਰਾਣੀ ਗੀਤਾ ਨੂੰ, ਅਸੀਂ ਪੁਰਾਣੇ ਧਾਰਮਿਕ ਹਿੰਦੂ ਗ੍ਰੰਥਾਂ ਨੂੰ ਜਲ ਪ੍ਰਵਾਹ ਕਰਦੇ ਹਾਂ, ਹਨਾ, ਜਦ ਕਿ ਸਿੱਖ ਧਰਮ ਵਿੱਚ ਇਹ ਨਹੀਂ।
ਜੀ ਬਿਲਕੁਲ। ਹੂੰ ਹੂੰ ਜੀ
ਇੱਕ ਗੱਲ ਇਦਾਂ ਹੀ ਜਿਹੜਾ ਮੁਸਲਮਾਨ ਧਰਮ ਹੈ, ਉਹਦੇ ਵਿੱਚ ਅਸੀਂ ਅੱਜ ਤੱਕ ਹਜ਼ਰਤ ਮੁਹੰਮਦ ਸਾਹਿਬ ਦੀ ਉਸ ਤਰੀਕੇ ਦੀ ਤਸਵੀਰ ਨਹੀਂ ਦੇਖੀ, ਠੀਕ ਹੈ।
ਹੂੰ ਬਿਲਕੁਲ। ਹੂੰ
ਤੁਸੀਂ ਦੇਖੋ ਵੀ ਉਹਨਾਂ ਦੀ ਪਵਿੱਤਰਤਾ ਦੇ ਆਪਣੇ ਮਾਪਦੰਡ ਨੇ, ਹਿੰਦੂਆਂ ਦੀ ਪਵਿੱਤਰਤਾ ਦੇ ਆਪਣੇ ਮਾਪਦੰਡ ਨੇ, ਸਿੱਖਾਂ ਦੀ ਪਵਿੱਤਰਤਾ ਦੇ ਆਪਣੇ ਮਾਪਦੰਡ ਨੇ ਤੇ ਕ੍ਰਿਸਚਨਾਂ ਦੀ ਪਵਿੱਤਰਤਾ ਦੇ ਆਪਣੇ ਮਾਪਦੰਡ ਨੇ।
ਜੀ। ਹੂੰ
ਇਹਨਾਂ ਨੂੰ ਕਿਸੇ ਸਾਂਝੇ ਇੱਕ ਕਾਨੂੰਨ ਵਿੱਚ ਨਹੀਂ ਬੰਨਿਆ ਜਾ ਸਕਦਾ, ਠੀਕ ਹੈ।
ਜੀ।
ਤੁਸੀਂ ਅਕਸਰ ਟਰਾਲੀਆਂ ਤੇ ਛੋਟੇ ਹਾਥੀਆਂ 'ਚ ਜਗਰਾਤੇ ਲਈ ਜਾਂਦੀਆਂ ਉਹਨਾਂ ਧਾਰਮਿਕ ਹਸਤੀਆਂ ਦੀਆਂ ਜਿਹੜੀਆਂ ਮੂਰਤੀਆਂ ਨੇ ਉਹਨਾਂ ਨੂੰ ਦੇਖਦੇ ਹੋ। ਹੁਣ ਤਾਂ ਉਹਨਾਂ ਨੂੰ ਢੱਕ ਕੇ ਲੈ ਕੇ ਜਾਣ ਲੱਗ ਪਏ, ਪਹਿਲਾਂ ਉਹ ਨੰਗੀਆਂ ਹੁੰਦੀਆਂ ਸੀਗੀਆਂ, ਠੀਕ ਹੈ।
ਜੀ। ਹੂੰ
ਮੇਰਾ ਕਹਿਣ ਦਾ ਮਤਲਬ ਇਹ ਹੈ, ਹਰ ਧਰਮ ਦੀ ਆਸਥਾ ਤੇ ਉਪਾਸ਼ਨਾ ਵਿਧੀਆਂ ਵੱਖਰੀਆਂ ਵੱਖਰੀਆਂ ਨੇ, ਇਹਨਾਂ ਨੂੰ ਇੱਕ ਦੂਜੇ 'ਚ ਖਲਤ ਮਲਤ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ ਜੀ। ਹੂੰ
ਮੈਂ ਤਾਂ ਇੱਥੋਂ ਤੱਕ ਕਹਿੰਦਾ ਕਿ ਪੰਜਾਬ ਦੇ ਹਰ ਵਿਅਕਤੀ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਉਹ ਆਪਣੇ ਧਰਮ ਦੇ ਖਿਲਾਫ ਜੇ ਕੋਈ ਬੰਦਾ ਕੁਛ ਕਰਦਾ ਤਾਂ ਉਹ ਕਾਨੂੰਨ ਕੋਲ ਜਾਵੇ, ਪਰੰਤੂ ਉਹ ਕਾਨੂੰਨ ਨੂੰ ਹੱਥ 'ਚ ਨਾ ਲਵੇ।
ਜੀ ਹੂੰ ਹੂੰ ਜੀ। ਹੂੰ
ਜੇ ਇਸ ਕਾਨੂੰਨ ਦੇ ਬਣਨ ਨਾਲ ਲੋਕ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਲੱਗ ਪਏ ਨਾ, ਤਾਂ ਸਥਿਤੀ ਬਹੁਤ ਬਦਤਰ ਹੋ ਸਕਦੀ ਹੈ।
ਜੀ ਜੀ ਸਰ, ਇਸੇ ਤਰ੍ਹਾਂ ਧਰਮਾਂ ਦੀ ਰਾਖੀ ਲਈ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾਂਦੇ ਨੇ?
ਮੈਂ ਜਦੋਂ ਇਸ ਵਿਸ਼ੇ ਤੇ ਥੋੜ੍ਹੀ ਜਿਹੀ ਤਿਆਰੀ ਦੇ ਮੂਡ 'ਚ ਸੀ ਨਾ, ਤਾਂ ਮੇਰੇ ਦਿਮਾਗ 'ਚ ਇਹ ਗੱਲ ਆ ਰਹੀ ਸੀ ਵੀ ਕਿਹਨਾਂ ਦੇਸ਼ਾਂ ਨੇ ਇਹੋ ਜਿਹਾ ਕਾਨੂੰਨ ਬਣਾਏ।
ਜੀ। ਹੂੰ ਜੀ।
ਪਾਕਿਸਤਾਨ ਨੇ ਬਣਾਇਆ, ਪਾਕਿਸਤਾਨ ਦੀ ਸਥਿਤੀ ਵੇਖ ਲਓ, ਸਾਡੀ ਸਥਿਤੀ ਦੇਖ ਲਓ।
ਹੂੰ। ਜੀ।
ਸਾਊਦੀ ਅਰਬ ਨੇ ਬਣਾਇਆ, ਜੇ ਉਹਨਾਂ ਚੋਂ ਤੇਲ ਮਨਫੀ ਕਰ ਦਈਏ ਤੇ ਸਾਊਦੀ ਅਰਬ ਦੀ ਸਥਿਤੀ ਦੇਖ ਲਓ।
ਹੂੰ।
ਇੰਡੋਨੇਸ਼ੀਆ ਨੇ ਬਣਾਇਆ, ਈਰਾਨ ਨੇ ਬਣਾਇਆ, ਮਲੇਸ਼ੀਆ ਨੇ ਬਣਾਇਆ, ਇਜਿਪਟ ਨੇ ਬਣਾਇਆ, ਰੂਸ ਨੇ ਬਣਾਇਆ, ਮਿਆਂਮਾਰ ਨੇ ਬਣਾਇਆ।
ਜੀ। ਹੂੰ।
ਇਦਾਂ ਦੇ ਹੋਰ ਵੀ ਦੋ ਚਾਰ ਦੇਸ਼ ਹੈਗੇ।
ਜੀ।
ਤੁਸੀਂ ਈਰਾਨ ਦਾ ਦੇਖੋ, ਈਰਾਨ ਵਿੱਚ ਅੱਜ ਔਰਤਾਂ ਬੁਰਕੇ ਦੀ ਕੈਦ 'ਚ ਨੇ।
ਹੂੰ।
ਪਾਕਿਸਤਾਨ ਦੇ ਵਿੱਚ ਲੋਕਾਂ ਦੀ ਹਾਲਤ ਕੀ ਹੈ?
ਬਿਲਕੁਲ।
ਦੂਸਰੇ ਬੰਨੇ ਈਰਾਨ 'ਚ ਹੁਣ ਅੱਜ ਤੋਂ ਚਾਲੀ ਸਾਲ ਪਹਿਲਾਂ ਜਦੋਂ ਇਹ ਕਾਨੂੰਨ ਨਹੀਂ ਸੀ, ਲੋਕ ਆਜ਼ਾਦੀ ਮਾਣਦੇ ਸੀ।
ਹੂੰ।
ਠੀਕ ਹੈ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੇਸ਼ਾਂ ਨੇ ਇਹ ਕਾਨੂੰਨ ਬਣਾਏ, ਉਹਨਾਂ ਦੀ ਦੀ ਜਿਹੜੀ ਸਮਝਦਾਰੀ ਆ ਉਹ ਕੀ ਹੈ?
ਹੂੰ। ਜੀ।
ਭਾਰਤ ਇੱਕ ਧਰਮ ਨਿਰਪੱਖ ਸੈਕੂਲਰ ਦੇਸ਼ ਹੈ।
ਹੂੰ।
ਠੀਕ ਹੈ, ਇਹ ਧਰਮ ਆਧਾਰਿਤ ਵਿਕਸਿਤ ਨਹੀਂ ਹੋਇਆ।
ਜੀ।
ਇਹ ਜਿਨ੍ਹਾਂ ਦੇਸ਼ਾਂ ਦਾ ਆਪਾਂ ਜ਼ਿਕਰ ਕੀਤਾ, ਇਹ ਬਹੁਤੇ ਧਰਮ ਆਧਾਰਿਤ ਦੇਸ਼ ਹੈ ਬਹੁਤੇ।
ਹੂੰ। ਜੀ।
ਇਹਦੇ ਨਾਲ ਇੱਕ ਤੀਸਰੀ ਤਰ੍ਹਾਂ ਦੇ ਹੋਰ ਦੇਸ਼ ਨੇ, ਜਿਨ੍ਹਾਂ 'ਚ ਮੈਂ ਅਮਰੀਕਾ ਦਾ ਜ਼ਿਕਰ ਕਰਦਾ।
ਹੂੰ। ਹੂੰ।
ਅਮਰੀਕਾ ਧਰਮਾਂ ਦੀ ਦਾ ਸਤਿਕਾਰ ਕਰਨ ਵਾਲਾ ਦੇਸ਼ ਹੈ, ਪਰ ਜੇ ਤੁਸੀਂ ਤਰਕ ਦੇ ਆਧਾਰ ਤੇ ਕਿਸੇ ਧਰਮ ਦੇ ਖਿਲਾਫ ਵੀ ਬੋਲਦੇ ਹੋ ਤੇ ਤੁਹਾਨੂੰ ਕੋਈ ਸਜ਼ਾ ਨਹੀਂ ਹੁੰਦੀ ਤਰਕ ਦੇ ਆਧਾਰ ਤੇ।
ਹੂੰ। ਜੀ। ਹੂੰ।
ਠੀਕ ਹੈ, ਇੰਗਲੈਂਡ ਵਿੱਚ ਵੀ ਧਰਮ ਦੀ ਰੱਖਿਆ ਲਈ ਕਾਨੂੰਨ ਸੀ।
ਬਿਲਕੁਲ। ਹੂੰ।
ਦੋ ਹਜ਼ਾਰ ਅੱਠ ਵਿੱਚ ਉਹਨਾਂ ਨੇ ਉਹ ਕਾਨੂੰਨ ਵਿਡਰਾ ਕਰ ਲਿਆ ਵੀ ਸਾਨੂੰ ਨਹੀਂ ਲੋੜ।
ਹੂੰ। ਜੀ।
ਉਹ ਕਹਿੰਦੇ ਸਾਨੂੰ ਲੋੜ ਅਸਲ 'ਚ ਹੋਰ ਗੱਲ ਦੀ ਹੈ, ਜਿਹੜੇ ਧਰਮ ਦੇ ਨਾਂ ਤੇ ਦੰਗੇ ਫਸਾਦ ਤੇ ਲੜਾਈਆਂ ਕਰਦੇ ਨੇ ਨਾ, ਉਹਨਾਂ ਖਿਲਾਫ ਕਾਨੂੰਨ ਲਿਆਉਣ ਦੀ ਲੋੜ ਹੈ।
ਬਿਲਕੁਲ। ਬਿਲਕੁਲ ਬਿਲਕੁਲ।
ਇਹਨਾਂ ਨੂੰ ਧਾਰਮਿਕ ਗ੍ਰੰਥਾਂ ਨੂੰ ਕਹਿੰਦੇ ਕਾਨੂੰਨ ਦੀ ਲੋੜ ਨਹੀਂ।
ਹੂੰ।
ਸਾਡੇ ਕੋਲ ਤੀਸਰਾ ਇੱਕ ਵਿਕਸਿਤ ਦੇਸ਼ ਕੈਨੇਡਾ ਹੈ।
ਜੀ।
ਕੈਨੇਡਾ ਵੀ ਲਿਬਰਲ ਦੇਸ਼ ਹੈ, ਸਾਰੇ ਧਰਮਾਂ ਨੂੰ ਆਜ਼ਾਦੀ ਹੈ।
ਹੂੰ।
ਤਰਕ ਦੇ ਆਧਾਰ ਤੇ ਤੁਸੀਂ ਕਿਸੇ ਵੀ ਧਰਮ ਦੀ ਨਿੰਦਿਆ ਕਰ ਸਕਦੇ ਹੋ, ਉਹਦੇ ਵਿਰੋਧ ਚ ਬੋਲ ਸਕਦੇ ਹੋ ਵੀ ਆਹ ਗੱਲ ਉਸ ਧਰਮ ਦੀ ਗਲਤ ਹੈ।
ਹੂੰ।
ਇਦਾਂ ਦਾ ਹੀ ਫਰਾਂਸ ਵਿੱਚ ਵੀ ਕਾਨੂੰਨ ਹੈ, ਉਹ ਸੈਕੂਲਰ ਹੈ, ਉੱਥੇ ਸਾਰੀ ਤਰ੍ਹਾਂ ਦੀ ਆਜ਼ਾਦੀ ਹੈ।
ਜੀ। ਹੂੰ।
ਪੈਰਿਸ ਵਿੱਚ ਤੇ ਇੰਨੀ ਆਜ਼ਾਦੀ ਹੈ ਕਿ ਤੁਸੀਂ ਪੈਰਿਸ ਜਾ ਕੇ ਜੋ ਕੁਝ ਦੁਨੀਆ ਦਾ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ, ਇੰਨੀ ਆਜ਼ਾਦੀ।
ਹੂੰ। ਜੀ। ਜੀ।
ਉਹ ਵੀ ਕਿਸੇ ਵੀ ਧਰਮ ਦੇ ਖਿਲਾਫ ਤਰਕ ਦੇ ਆਧਾਰ ਤੇ, ਜੇ ਤਰਕ ਦੇ ਤਰਕ ਜਿਹੜੇ ਤਰਕ ਦੀ ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਦਾਹਰਨ ਦਿੱਤੀ ਹੈ, ਤੁਹਾਨੂੰ ਆਜ਼ਾਦੀ ਹੈ, ਪਰ ਉਸ ਕਿਸੇ ਵੀ ਧਾਰਮਿਕ ਭਾਵਨਾ ਨੂੰ ਹਰਟ ਕਰਨ ਦੀ ਤੁਹਾਨੂੰ ਆਜ਼ਾਦੀ ਨਹੀਂ।
ਹੂੰ। ਜੀ। ਆਜ਼ਾਦੀ ਨਹੀਂ, ਬਿਲਕੁਲ।
ਇਹ ਹੁਣ ਕਹਿਣ ਦਾ ਮਤਲਬ ਇਹ ਹੈ ਕਿ ਦੁਨੀਆ ਦੇ ਵਿਕਸਿਤ ਦੇਸ਼ਾਂ 'ਚ ਵੀ ਕਾਨੂੰਨ ਹੈਗਾ ਤੇ ਇਹ ਜਿਹੜੇ ਪਛੜੇ ਦੇਸ਼ ਨੇ ਉਹਨਾਂ 'ਚ ਵੀ ਕਾਨੂੰਨ ਹੈਗਾ, ਤੇ ਅਸੀਂ ਕਿੱਧਰ ਨੂੰ ਵਧਣਾ ਇਹ ਸਾਡੀ ਆਉਣ ਵਾਲੀ ਜਿਹੜੀ ਹੈ ਉਹ ਸਮਝਦਾਰੀ ਦੱਸੇਗੀ।
ਹੂੰ। ਜੀ ਸਰ, ਇੱਕ ਆਖਰੀ ਮਹੱਤਵਪੂਰਨ ਸਵਾਲ ਇਹ ਹੈ ਕਿ ਇਹ ਸਖਤ ਕਾਨੂੰਨ ਬਣਾਉਣ ਦੇ ਨਾਲ ਜਿਹੜੇ ਝਗੜੇ ਨੇ ਉਹ ਖਤਮ ਹੋ ਜਾਣਗੇ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਇਹ ਝਗੜੇ ਖਤਮ ਹੋ ਜਾਣਗੇ, ਕਿਉਂਕਿ ਬਹੁਤੀ ਵਾਰੀ ਸਰਕਾਰਾਂ ਕਿਸੇ ਬਹਾਨੇ ਨਾਲ ਕਿਸੇ ਤੇ ਕੋਈ ਦੋਸ਼ ਮੜ ਦਿੰਦੀਆਂ ਨੇ।
ਹੂੰ। ਬਿਲਕੁਲ ਬਿਲਕੁਲ।
ਜਦੋਂ ਇਹ ਦੋਸ਼ ਮੜਦੀਆਂ ਨੇ ਤਾਂ ਉਹ ਬਹਾਨਾ ਕੋਈ ਹੋਰ ਕੱਢਦੀਆਂ ਨੇ।
ਹੂੰ। ਹੂੰ।
ਉਮਰ ਖਾਲਿਦ ਇੱਕ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਾ ਸਟੂਡੈਂਟ ਹੈ, ਜਿਹਤੇ ਦਿੱਲੀ ਦੇ ਦੰਗਿਆਂ ਦਾ ਝੂਠਾ ਦੋਸ਼ ਮੜ੍ਹ ਕੇ ਉਹਨੂੰ ਪਿਛਲੇ ਪੰਜਾਂ ਸਾਲਾਂ ਤੋਂ ਜੇਲ੍ਹ 'ਚ ਸੁੱਟਿਆ ਹੋਇਆ ਹੈ।
ਜੀ। ਹੂੰ
ਅਜੇ ਤੱਕ ਕੋਈ ਚਾਰਜ ਸ਼ੀਟ ਦਾਇਰ ਨਹੀਂ ਹੋਈ, ਅਜੇ ਤੱਕ ਕਿਸੇ ਕੋਰਟ ਕਚਹਿਰੀ 'ਚ ਉਹਨੂੰ ਪੇਸ਼ ਨਹੀਂ ਕੀਤਾ ਗਿਆ।
ਜੀ।
ਚਾਰ ਸਾਢੇ ਚਾਰ ਸਾਲਾਂ ਤੋਂ ਜੇਲ੍ਹ 'ਚ ਸੜ ਰਿਹਾ ਇੱਕ ਹੋਣਹਾਰ ਅਗਾਂਹਵਧੂ ਨੌਜਵਾਨ ਬਾਰੇ ਮਤਲਬ ਤੁਸੀਂ ਦੰਗੇ ਭੜਕਾਉਣ ਦਾ ਦੋਸ਼ ਲਾਤਾ, ਕਿਉਂਕਿ ਤੁਸੀਂ ਲਾ ਸਕਦੇ ਸੀ, ਤੁਹਾਡੇ ਕੋਲ ਕਾਨੂੰਨ ਸੀ।
ਹੂੰ ਜੀ। ਹੂੰ
ਤੁਸੀਂ ਦੇਖੋ ਕਿ ਦੁਨੀਆ ਦਾ ਵਿਕਸਿਤ ਦੇਸ਼ ਅਮਰੀਕਾ ਦਾ ਨਿਊਯਾਰਕ ਸ਼ਹਿਰ ਦਾ ਮੇਅਰ ਜਿਹੜਾ ਜਿਹੜਾ ਮੇਅਰ ਦੀ ਚੋਣ ਲੜ ਰਿਹਾ ਨੌਜਵਾਨ ਤੇਤੀ ਸਾਲਾਂ ਦਾ ਮਮਦਾਨੀ ਹੈ, ਉਹ ਉਮਰ ਖਾਲਿਦ ਬਾਰੇ ਲੇਖ ਲਿਖ ਰਿਹਾ।
ਹੂੰ ਜੀ।
ਉਹ ਉਮਰ ਖਾਲਿਦ ਬਾਰੇ ਫਿਕਰਮੰਦ ਹੈ ਅਮਰੀਕਾ 'ਚ ਬੈਠਾ ਕਿ ਇਹ ਕੰਮ ਜਿਹੜਾ ਆ ਇਹ ਨਹੀਂ ਹੋਣਾ ਚਾਹੀਦਾ।
ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਜੇ ਕਿਸੇ ਕਾਨੂੰਨ ਦੇ ਗਲਤ ਵਰਤੋਂ ਦੀ ਸੰਭਾਵਨਾ ਹੋਵੇ ਤਾਂ ਸਰਕਾਰ ਨੂੰ ਉਸ ਦਾ ਪ੍ਰਾਵਧਾਨ ਕਰਨਾ ਚਾਹੀਦਾ ਕਿ ਜਿਹੜਾ ਕਾਨੂੰਨ ਬਣਾਉਣ ਚੱਲੇ ਆ ਉਹਦੀ ਜਿਹੜੀ ਮਨਸ਼ਾ ਆ ਉਹ ਤੋਂ ਇੱਧਰ ਉੱਧਰ ਨਾ ਹੋਵੇ।
ਜੀ। ਹੂੰ
ਇਹ ਨਾ ਹੋਵੇ ਕਿ ਰੈਸ਼ਨਲ ਸੋਚ ਵਿਕਸਿਤ ਕਰਨ ਦੀ ਬਜਾਏ ਅਸੀਂ ਲੋਕਾਂ ਨੂੰ ਅੰਧ ਵਿਸ਼ਵਾਸੀ ਬਣਾ ਦਈਏ ਤੇ ਅਸੀਂ ਲੋਕਾਂ ਨੂੰ ਪਿਛਲਖੁੜੀ ਤੋਰ ਦਈਏ।
ਜੀ ਬਿਲਕੁਲ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਅਸੀਂ ਗੱਲ ਕੀਤੀ ਹੈ, ਇਸ ਤੇ ਸੱਚਮੁੱਚ ਵਿਚਾਰ ਕਰਨ ਦੀ ਲੋੜ ਹੈ। ਸਰ, ਤੁਸੀਂ ਵੀ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।